ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਬਠਿੰਡਾ ਥਰਮਲ ਥਾਣੇ ਦੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਇਸ ਦੌਰਾਨ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਹੋਇਆਂ ਅਮਰਿੰਦਰ ਸਿੰਘ ਥਾਣਾ ਥਰਮਲ ਬਠਿੰਡਾ ਦੇ ਵੱਲੋਂ ਗਸ਼ਤ ਦੇ ਦੌਰਾਨ NFL factory main road Bathinda ਵਿਖੇ ਖੱਬੇ ਹੱਥ ਇੱਕ ਨੌਜਵਾਨ ਖੜਾ ਸੀ, ਜਿਸ ਨੇ ਹੱਥ ਦੇ ਵਿੱਚ ਮੋਮੀ ਲਫਾਫਾ ਫੜਿਆ ਹੋਇਆ ਸੀ, ਜਿਸ ਦਾ ਮੂੰਹ ਖੁੱਲ੍ਹਾ ਸੀ ਤੇ ਆਪਣੇ ਸੱਜੇ ਹੱਥ ਦੇ ਨਾਲ ਉਸ ਨੂੰ ਫਰੋਲ ਰਿਹਾ ਸੀ। ਜਦ ਪੁਲਿਸ ਨੂੰ ਸ਼ੱਕ ਹੁੰਦਾ ਇਸ ਨੂੰ ਕਾਬੂ ਕੀਤਾ ਗਿਆ ਹੈ ਤਾਂ ਇਸ ਦੇ ਵੱਲੋਂ ਆਪਣਾ ਨਾਮ ਸੰਦੀਪ ਦੱਸਿਆ ਗਿਆ ਹੈ ਤੇ ਜੋ ਕਿ ਬਠਿੰਡਾ ਦੇ ਬੀੜ ਤਲਾਬ ਦਾ ਵਾਸੀ ਦੱਸਿਆ ਜਾ ਰਿਹਾ। ਫਿਰ ਦੋਸ਼ੀ ਸੰਦੀਪ ਸਿੰਘ ਉਰਫ ਕਾਕਾ ਦੇ ਕੋਲੋਂ 25 ਗ੍ਰਾਮ ਦੇ ਕਰੀਬ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਹੈ ਤੇ ਇਸ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਬਾਬਤ ਪੁਲਿਸ ਦਾ ਕਹਿਣਾ ਹੈ ਕਿ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ।
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, SHO ਥਾਣਾ ਥਰਮਲ। ਇਹ ਜੀ ਮਾਨਯੋਗ SSP Bathinda ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇੱਕ ਸੰਦੀਪ ਸਿੰਘ ਉਰਫ ਕਾਕਾ ਪੁੱਤਰ ਗੁਰਬਚਨ ਸਿੰਘ ਨਾਂ ਦਾ ਵਿਅਕਤੀ 25 ਗ੍ਰਾਮ ਹੈਰੋਇਨ ਚਿੱਟਾ ਸਮੇਤ ਕਾਬੂ ਕੀਤਾ। ਇਹ ਜੀ ਅਸੀਂ NFL road ਉੱਥੋਂ ਇਹਨੂੰ ਕਾਬੂ ਕੀਤਾ ਤੇ ਇਹ ਗਾਂਹ ਕੁਛ ਪੀਣ ਵਾਸਤੇ, ਗਾਂਹ ਵੇਚਣ ਵਾਸਤੇ ਵੀ ਲੈ ਕੇ ਆਏ ਸੀ। ਹੋਰ ਇਹ 'ਤੇ ਪਹਿਲਾਂ ਦੋ ਮਾਮਲੇ ਦਰਜ ਹੈ। ਉਹ ਇੱਕ ਤਾਂ ਹੈਗੇ ਆ ਕੋਈ 458 IPC ਵਗੈਰਾ ਤੇ ਇੱਕ 21 ਬੀ ਦੇ ਆ, ਆਪਣੇ ਹੈਰੋਇਨ ਵਗੈਰਾ ਨਾਲ ਸੰਬੰਧਿਤ ਹੀ ਆ, NDPS act ਦਾ।
ਕਰਦਾ ਕੀ ਹੈ?
ਇਹ ਕੰਮ ਬਸ ਮਿਹਨਤ ਮਜ਼ਦੂਰੀ ਕਰਦਾ। ਹਾਂਜੀ, ਉਹਦੇ ਬਾਰੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਈ ਬੈਕਵਰਡ ਲਿੰਕ, ਫਾਰਵਰਡ ਲਿੰਕ, ਉਹ ਅਸੀਂ ਪੁਲਿਸ ਰਿਮਾਂਡ ਲਿਆ ਇਹਦਾ। ਹਾਂ, ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਟੋਟਲੀ ਚੰਗੀ ਤਰ੍ਹਾਂ। ਨਸ਼ਾ ਤਸਕਰ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਨਹੀਂ ਅਸੀਂ ਬਖਸ਼ਣਾ, ਜੋ ਵੀ ਇਹੋ ਜਿਹਾ ਕੰਮ ਕਰਦਾ ਉਹ ਆਪਦਾ ਤੁਰੰਤ ਬੰਦ ਕਰ ਦੇ, ਜਾਂ ਜੇ ਕੋਈ ਪੀਣ ਦਾ ਆਦੀ ਆ ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਪਦਾ ਭਰਤੀ ਹੋਵੇ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਜੋ ਵੀ ਨਸ਼ਾ ਵੇਚਦਾ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕੋਈ ਵੀ ਬਖਸ਼ਿਆ ਨਹੀਂ ਜਾਵੇਗਾ।
ਜਾਣਕਾਰੀ ਦੇਣਾ ਚਾਹੁੰਦਾ ਉਹ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ?
ਹਾਂਜੀ, ਜਾਣਕਾਰੀ ਕੋਈ ਵੀ ਦੇਣਾ ਚਾਹੁੰਦਾ ਉਹ ਸਾਡੇ ਨਾਲ ਸਿੱਧਾ ਸੰਪਰਕ ਜਾਂ ਬਾਈ ਫੋਨ ਜਾਂ ਦਫ਼ਤਰ ਆ ਕੇ 24 ਘੰਟੇ ਜਦੋਂ ਮਰਜ਼ੀ ਮਿਲ ਸਕਦਾ ਤੇ ਉਹਦੀ ਅਸੀਂ ਜਾਣਕਾਰੀ ਗੁਪਤ ਰੱਖੀ ਜਾਊਗੀ, ਉਹਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ।